ਵਕਤ ਕਰ ਰੱਬਕ ਵਮਾ ਕਲਾ ولਲ ਆਖਿਰਤ ਖੈਰ ਲਕ ਮੈ ਤੇ ਸਪਾਲ ਸਿੰਘ ਗਿਆਸਪੁਰਾ ਹਲਕਾਂਚਾਰ ਸ਼੍ਰੋਮਣੀ ਅਕਾਲੀ ਦਲ ਸਾਉਤੋਂ ਜੀ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਆ ਜੀਦ ਉਲ ਫਿਤਰ ਦੀਆਂ ਗਿਆਸਪੁਰ ਦੇ ਵਿੱਚ ਸਾਰੇ ਮੁਸਲਮ ਭਾਈਚਾਰਾ ਨਾਲ ਸੀ ਖੁਸ਼ੀਆਂ ਸਾਂਝੀਆਂ ਕੀਤੀਆਂ ਉਹਨਾਂ ਨੂੰ ਤਿਹਾੜ ਦੀ ਮੁਬਾਰਕਬਾਦ ਦਿੱਤੀ ਹੈ ਔਰ ਸਾਰਿਆਂ ਤੋਂ ਉਸ ਪ੍ਰਮਾਤਮਾ ਤੋਂ ਉਸ ਵਾਹਿਗੁਰੂ ਤੋਂ ਉਸ ਅੱਲਾਹ ਤਾਲਾ ਤੋਂ ਹਰੇਕ ਦੇ ਸੁਖ ਦੀ ਸ਼ਾਂਤੀ ਲਈ ਦੁੱਖ ਦਰਦ ਕਲੇਸ਼ ਮਹਾਰਾਜ ਸਭ ਤੋਂ ਦੂਰ ਰੱਖੇ ਉਹਦੇ ਲਈ ਅਸੀਂ ਸਾਰਿਆਂ ਨੇ ਅਰਦਾਸ ਕੀਤੀ ਉਹ ਸੱਚੇ ਪਾਤਸ਼ਾਹ ਨੂੰ ਅੱਜ ਈਦੁਲ ਫਿਤਰ ਦੇ ਪਵਿੱਤਰ ਦਿਨ ਤੇ ਸਾਰੇ ਮੁਸਲਮ ਪਾਈ ਚਰਨਾਂ ਖੁਸ਼ੀਆਂ ਸਾਂਝੀਆਂ ਕੀਤੀਆਂ ਔਰ ਉਹਨਾਂ ਨੂੰ ਮੁਬਾਰਕਬਾਦ ਸਰਵ ਸਮੱਸਿਆਵਾਂ ਦੱਸੀਆਂ ਗਈਆਂ ਉਹਨਾਂ ਵੱਲੋਂ ਬਹੁਤ ਸਮੱਸਿਆ ਦੱਸੀਆਂ ਗਈਆਂ ਉਹਨਾਂ ਦੇ ਮਸਜਿਦ ਦੇ ਵਿੱਚ ਬੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਕਈ ਲੋਕ ਜਾਣ ਕੇ ਤਾਂ ਪਰੇਸ਼ਾਨ ਕਰਦੇ ਨੇ ਕੋਈ ਹਿੰਦੀ ਕਮਿਊਨਿਟੀ ਦੀ ਐ ਸਿੱਖ ਕਮਿਊਨਿਟੀ ਦੇ ਲੋਕ ਮੈਂ ਉਹਨਾਂ ਨੂੰ ਕਿਹਾ ਉਹ ਮੇਰੇ ਕੋਲ ਇਕੱਠੇ ਹੋ ਕੇ ਆਉਣ ਔਰ ਉਹਨਾਂ ਦਾ ਸਾਰਾ ਇਹ ਕੋਈ ਵੀ ਧੱਕਾ ਕਿਸੇ ਨਾਲ ਨਹੀਂ ਕੀਤਾ ਜਾਏਗਾ ਸਕੂਲੇ ਬੱਚਾ ਦੀ ਗੱਲ ਕੀਤੀ ਜਾਵੇ ਪੜ੍ਹਾਈ ਦੇ ਬੱਚੇ ਆਉਗੇ ਜਿਹੜਾ ਬੱਚਾ ਕਿਸੇ ਵੀ ਗਰੀਬ ਦਾ ਚਾਹੇ ਮੁਸਲਮਾਨ ਭਾਈਚਾਰੇ ਦਾ ਖਾਸ ਕਰਕੇ ਉੱਥੇ ਦਾ ਮੈਂ ਤਾਂ ਕਿਆ ਕੋਈ ਵੀ ਮੁਸਲਮਾਨ ਭਾਈਚਾਰੇ ਦਾ ਬੱਚਾ ਕੋਈ ਵੀ ਹਿੰਦੂ ਭਾਈਚਾਰੇ ਦਾ ਬੱਚਾ ਜਿਹੜਾ ਪੜਨ ਵਾਲਾ ਬੱਚਾ ਜਿਹੜਾ ਪੜਨ ਵਾਲਾ ਬੱਚਾ ਮੈਰਿਟ ਚ ਆਵੇ ਉਹਦੀ ਸਾਰੀ ਪੜ੍ਹਾਈ ਦਾ ਖਰਚਾ ਮੈਂ ਤੇ ਮੇਰੀ ਟੀਮ ਦਿੰਨੇ ਆ ਸੀ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਵੀ ਬੱਚਾ ਸਿੱਖਿਆ ਤੋਂ ਬਿਨਾਂ ਸਿੱਖਿਆ ਤੋਂ ਬਿਨਾਂ ਰਹਿ ਨਾ ਜਾਵੇ ਕੋਈ ਵੀ ਬੱਚਾ ਪੜਨ ਵਾਲਾ ਹੋਵੇ ਉਹਨੂੰ ਮੈਨੂੰ ਮੈਨੂੰ ਦੱਸੋ ਔਰ ਕੋਈ ਵੀ ਕੋਈ انسان ਗਰੀਬ ਜਿਹਦਾ ਇਲਾਜ ਨਾ ਹੁੰਦਾ ਹੋਵੇ ਉਹਨੂੰ ਇਲਾਜ ਕਰਾਉਣ ਚ ਪੈਸੇ ਦੀ ਦਿੱਕਤ ਆਉਂਦੀ ਹੋਵੇ ਦਵਾਈਆਂ ਲੈਣ ਚ ਦਿੱਕਤ ਆਉਂਦੀ ਹੈ ਉਹਦਾ ਸਾਰਾ ਦਾ ਇਲਾਜ ਅਸੀਂ ਆਪ ਕਰਾਂਗੇ ਔਰ ਮੇਰੀ ਟੀਮ ਕਰੂਗੀ ਕੋਈ ਵੀ ਦੁਖੀ ਦਰਦ ਵਾਹਿਗੁਰੂ ਕਿਸੇ ਨੂੰ ਲੋੜ ਨਾ ਪਾਵੇ ਜੇ ਲੋੜ ਪਾਵੇ ਅਸੀਂ ਉਹਦੇ ਲਈ ਖੜੇ ਹਾਂ ਭਾਈਚਾਰਨ ਕੀ ਸੰਦੇਸ਼ ਜੋ ਜਿਸ ਸਮਾਹ ਹੋਇਆ ਹੈ ਭਾਈਚਾਰਨ ਨੂੰ ਮੈਂ ਹੀ ਸੰਦੇਸ਼ ਦਿਨਾ ਜੀ ਸਾਰਿਆਂ ਨੂੰ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਵੀ ਵੀ ਸਾਰੇ ਭਾਈ ਕਿਸੇ ਦੀ ਚੁੱਕ ਚਨਾਓ ਹਿੰਦੁਸਤਾਨ ਸਾਡਾ ਹੈ ਅਸੀਂ ਸਾਰੇ ਹਿੰਦੁਸਤਾਨੀ ਆ ਹਿੰਦੁਸਤਾਨੀ ਦੀ ਆਪਦੇ ਦੇਸ਼ ਦੀ ਆਪਦੇ ਪੰਜਾਬ ਦੀ ਹਮੇਸ਼ਾ ਚੜ੍ਹਦੀ ਕਲਾ ਲਈ ਸਾਰੇ ਇਕੱਠੇ ਰੱਖੋ ਕਿਸੇ ਵੀ ਕਾਵੇ ਚਨਾਓ ਦੇਸ਼ ਤੋੜਨ ਦੀ ਤਾਕਤਾਂ ਵਾਲੇ ਜਿਹੜੇ ਲੋਕ ਨੇ ਉਹਨਾਂ ਤੋਂ ਸਾਰੇ ਜਿਹੜਾ ਜੋ ਪ੍ਰੋਗਰਾਮ ਕੀਆ ਜਾ ਰਿਹਾ ਕਹਾਂ ਪਰ ਕੀਆ ਜਾ ਰਿਹਾ ਕਿਆ ਕਿਆ ਨਾਵਾ ਕਿਆ ਕਹੇ ਜਾਤੇ ਹੋ ਹਾਂ ਜੀ ਇਹ ਹੀ ਕਿ ਮੰਡ ਲੈਣਾ ਬਸ ਮੈਂ ਇਹਨੂੰ ਲਗ ਗਿਆਸਪੁਰਾ ਮੋਸਲੇ ਇਤਿਹਾਰ ਕੰਮ ਕਰ ਸਕਦੀ ਕਿਉਂਕਿ ਸਵਾਰੋ ਤੇ ਇੱਕ ਮਸਜਿਦ ਹੈ ਜਿਸ ਵਿੱਚ ਹਰ ਸਾਲ ਈਦੁਲ ਫਿਤਰ ਜਾਂ ਈਦੁਲ ਅadha ਜਾਂ aur bhi koi bhi program hota yahan bahut hi achhi tarah se manaya jata hai aur जसपाल सिंह ने हमेशा आए और भी कुछ हमारे मोहल्ले के जो खास आदमी हैं तो उन्हों है। उन्होंने आकर के मुबारकबाद देते हैं हम लोग सभी आदमी मिलजुल करके अपना काम करते हैं किसी तरह के हम लोगों में कोई भेदभाव नहीं है बहुत ही अच्छा से हम लोगों ने अपनी जिंदगी थैंक यू